ਸਾਡਾ ਕਿ ਐਂਡ ਰਿਜ਼ਲਟ ਹੈ ਜੋ ਅੱਜ ਉਸ ਦੀ ਜਿਹੜੀ ਤਸਵੀਰ ਹੈ, ਅੱਜ ਦਾ ਸਮਾਗਮ ਦੱਸਦਾ ਹੈ। ਮਾਨਯੋਗ ਮੁੱਖ ਮੰਤਰੀ ਸਾਹਿਬ, 827 ਬੱਚਿਆਂ ਨੇ ਇਸ ਸਾਲ ਨੀਟ ਕਲੀਅਰ ਕੀਤਾ ਹੈ। ਇਹ ਹੁਣ ਤੱਕ ਦਾ ਸਭ ਤੋਂ ਵੱਡਾ ਅੰਕੜਾ। ਪਿਛਲੇ ਸਾਲ 300 ਸੀ, ਉਸ ਤੋਂ ਪਿਛਲੇ ਸਾਲ 100 ਸੀ। ਤੇ ਮੀਡੀਆ ਦੇ ਸਾਥੀ ਵੀ ਬੈਠੇ, ਤੇ ਮੈਂ ਦੱਸਣਾ ਚਾਹੂੰਗਾ, ਜਦੋਂ ਮੈਨੂੰ ਮੇਰੇ ਮੁੱਖ ਮੰਤਰੀ ਸਾਹਿਬ ਨੇ ਡਿਪਾਰਟਮੈਂਟ ਦਿੱਤਾ, ਮੈਂ ਪਹਿਲੇ ਸਾਲ ਆ ਕੇ ਜਦੋਂ ਇਹ ਇਮਤਿਹਾਨਾਂ ਦੇ ਨਤੀਜੇ ਆਏ, ਮੈਂ ਵਿਭਾਗ ਨੂੰ ਪੁੱਛਿਆ ਕਿ ਮੈਨੂੰ ਪਿਛਲੇ 10 ਸਾਲ ਦਾ ਡਾਟਾ ਚਾਹੀਦਾ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚੋਂ ਕਿੰਨੇ ਬੱਚੇ ਜੇਈ 'ਚ ਜਾ ਰਹੇ ਆ, ਕਿੰਨੇ ਬੱਚੇ ਨੀਟ ਕਲੀਅਰ ਕਰ ਰਹੇ ਆ। ਕਿ ਅਸਲੀ ਜਿਹੜੇ ਚਾਹੇ ਕੋਈ ਵੀ ਤੁਸੀਂ ਪ੍ਰਾਈਵੇਟ ਸਕੂਲ ਦੇਖੋ, ਪ੍ਰਾਈਵੇਟ ਕੋਚਿੰਗ ਸੈਂਟਰ ਦੇਖੋ, ਉਹਦੀ ਕਾਮਯਾਬੀ ਇਸ ਚੀਜ਼ ਤੋਂ ਨਾਪੀ ਜਾਂਦੀ ਹੈ ਕਿ ਕਿੰਨੇ ਬੱਚਿਆਂ ਦਾ ਰਿਜ਼ਲਟ ਸ਼ਾਨਦਾਰ ਹੈ। ਤਾਂ ਸ਼ੌਕਿੰਗਲੀ ਇਹ ਸੀ ਕਿ ਡਿਪਾਰਟਮੈਂਟ ਦੇ ਕੋਲ ਕੋਈ ਡਾਟਾ ਹੀ ਨਹੀਂ ਸੀ ਪਿਛਲੇ 10 ਸਾਲਾਂ ਦਾ। ਉਹ ਕਹਿੰਦੇ ਕਦੀ ਕਿਸੇ ਨੇ ਪੁੱਛਿਆ ਹੀ ਨਹੀਂ। ਹੁਣ ਅੱਜ ਪੂਰੇ ਦੇਸ਼ ਦੇ ਵਿੱਚ ਇੱਕੋ ਹੀ ਸਰਕਾਰ ਹੈ, ਕਿਉਂਕਿ ਇਸ ਤੋਂ ਪਹਿਲਾਂ ਦਿੱਲੀ 'ਚ ਫੰਕਸ਼ਨ ਹੁੰਦੇ ਸੀ, ਪਰ ਹੁਣ ਦਿੱਲੀ 'ਚ ਵੀ ਹੋਣੇ ਬੰਦ ਹੋ ਗਏ। ਪੂਰੇ ਦੇਸ਼ ਦੇ ਵਿੱਚੋਂ ਇੱਕ ਹੀ ਐਦਾਂ ਦੀ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ ਹੈ, ਜਿੱਥੇ ਐਦਾਂ ਦੇ ਫੰਕਸ਼ਨ ਹੋ ਰਹੇ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਜੇਈ ਜਿਹੜਾ ਹੈ, ਫਿਰ ਜੇਈ ਐਡਵਾਂਸ ਤੇ ਅੱਜ ਨੀਟ ਦਾ। ਬਾਕੀ ਕਿਸੇ ਦੇਸ਼ ਕਿਸੇ ਨਾ ਹਿਮਾਚਲ ਨੂੰ ਪਤਾ ਕਿੰਨੇ ਬੱਚਿਆਂ ਨੇ। ਉੱਥੇ ਇਹ ਜ਼ਰੂਰ ਆਂਦੀ ਹੈ, ਖਬਰ ਆਂਦੀ ਹੈ ਹਿਮਾਚਲ ਦੇ ਵਿੱਚ ਕਿ ਸਿੱਖਿਆ ਮੰਤਰੀ ਦੇ ਆਪਣੇ ਹਲਕੇ ਦੇ ਸ਼ੌਕਿੰਗਲੀ ਇਹ ਸੀ ਕਿ ਡਿਪਾਰਟਮੈਂਟ ਦੇ ਕੋਲ ਹੁਣ ਅੱਜ ਪੂਰੇ ਦੇਸ਼ ਦੇ ਵਿੱਚ ਇੱਕੋ ਹੀ ਸਰਕਾਰ ਹੈ, ਕਿਉਂਕਿ ਇਸ ਤੋਂ ਪਹਿਲਾਂ ਦਿੱਲੀ 'ਚ ਹੁਣ ਦਿੱਲੀ 'ਚ ਵੀ ਹੋਣੇ ਬੰਦ ਹੋ ਗਏ। ਪੂਰੇ ਦੇਸ਼ ਦੇ ਵਿੱਚੋਂ ਇੱਕ ਹੀ ਐਦਾਂ ਦੀ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ ਹੈ, ਜਿੱਥੇ ਐਦਾਂ ਦੇ ਫੰਕਸ਼ਨ ਹੋ ਰਹੇ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਜੇਈ ਜਿਹੜਾ ਹੈ, ਫਿਰ ਜੇਈ ਐਡਵਾਂਸ ਤੇ ਅੱਜ ਨੀਟ ਦਾ। ਬਾਕੀ ਕਿਸੇ ਦੇਸ਼ ਕਿਸੇ ਨਾ ਹਿਮਾਚਲ ਨੂੰ ਪਤਾ ਕਿੰਨੇ ਬੱਚਿਆਂ ਨੇ। ਉੱਥੇ ਇਹ ਜ਼ਰੂਰ ਆਂਦੀ ਹੈ, ਖਬਰ ਆਂਦੀ ਹੈ ਹਿਮਾਚਲ ਦੇ ਵਿੱਚ ਕਿ ਸਿੱਖਿਆ ਮੰਤਰੀ ਦੇ ਆਪਣੇ ਹਲਕੇ ਦੇ ਆਪਣੇ ਪਿੰਡ ਦੇ ਸਾਰੇ